ਸਾਡੇ ਬੱਚੇ ਨੂੰ ਵੀ ਪਤਾ ਆ ਕਿ ਵੀ ਇਹ ਹਰਿੰਦਰ ਅੰਕਲ ਦਾ ਕੀ ਸਟੈਂਡ ਆ, ਕੀ ਮਿਸ਼ਨ ਆ।
ਜੀ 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 ਬਿਲਕੁਲ, ਉਹਨਾਂ ਨੇ ਵੀ ਬਹੁਤ ਮਾਣ ਕੀਤਾ ਜੀ, ਤੁਸੀਂ ਵੀ ਬਹੁਤ ਮਾਣ ਕੀਤਾ ਵੱਡਿਆਂ ਦਾ, ਜੋ ਤੁਹਾਡਾ
ਬਹੁਤ ਮਾਣ ਦਿੰਦਾ ਮੈਨੂੰ।
ਕਿਸ ਤਰ੍ਹਾਂ ਦਾ ਉਤਸ਼ਾਹ ਦੇ
ਸੁਭਾਅ।
ਬਹੁਤ ਵਧੀਆ ਜੀ, ਬਹੁਤ ਵਧੀਆ ਦੇਖਣ ਨੂੰ ਦੇਖਣ ਨੂੰ ਨਜ਼ਰ ਆ ਰਿਹਾ ਜੀ।
ਤੇ ਮੈਨੂੰ
ਔਰ ਅ, ਲੋਕਾਂ ਦੇ ਵਿੱਚ ਇੱਕ ਮੈਂ ਕਹਿ ਸਕਦਾ ਉਹਨਾਂ ਦੀ ਅੱਖਾਂ ਦੇ ਵਿੱਚ ਵਿੱਚ ਇੱਕ ਆਸ ਆ ਵੀ ਅੱਗੇ ਰਵਾਇਤੀ ਪਾਰਟੀਆਂ ਨੂੰ ਮੌਕਾ ਦੇ ਕੇ ਵੇਖ ਲਿਆ, ਹੁਣ ਇੱਕ ਮੌਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਫਿਰ ਦੇਈਏ।
ਕਿਸ ਤਰ੍ਹਾਂ ਦਾ ਲੋਕਾਂ 'ਚ ਉਤਸ਼ਾਹ, ਲੋਕਾਂ 'ਚ ਉਤਸ਼ਾਹ ਕਿਸ ਤਰ੍ਹਾਂ ਦੇਖਦੇ ਵੋਟ ਪਾਉਣ ਨੂੰ ਲੈ ਕੇ?
ਵੋਟ ਪਾਉਣ ਨੂੰ ਬਹੁਤ ਵਧੀਆ ਉਤਸ਼ਾਹ ਦੇਖਣ ਨੂੰ ਨਜ਼ਰ ਆ ਰਿਹਾ ਜੀ, ਕਿਉਂਕਿ ਅ, ਲੰਮੇ ਸਮੇਂ ਤੋਂ ਸਿਸਟਮ ਤੇ ਦੇਖਿਆ ਹੀ ਹੈ ਲੋਕਾਂ ਨੇ, ਹੁਣ ਥੋੜਾ ਚੇਂਜ ਜਿਹੜਾ ਉਹ ਕਰਨਾ ਚਾਹੁੰਦੇ ਨੇ ਔਰ ਉਹਦੀ ਤਿਆਰੀ 'ਚ ਹੈ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧਾਂ ਨੂੰ ਕਿੱਦਾਂ ਦੇਖਦੇ?
ਅ, ਬਿਲਕੁਲ ਠੀਕ ਹੈ ਜੀ, ਉਹਨਾਂ ਨੇ ਜਿੰਨੇ ਵੀ ਪ੍ਰ- ਪ੍ਰਬੰਧ ਕੀਤੇ ਨੇ ਬਹੁਤ ਬਹੁਤ ਵਧੀਆ ਕੀਤੇ ਜੀ।
ਇਲੈਕਸ਼ਨ ਕਮਿਸ਼ਨ ਨੇ ਤੇ ਪ੍ਰਬੰਧ ਕੀਤੇ ਨੇ, ਅਮਨਸ਼ੇਰ ਸਿੰਘ ਸੈਰੀ ਕਲਸੀ ਦੇ ਕੀ ਪ੍ਰਬੰਧ ਨੇ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੱਚਾ ਤੁਹਾਡਾ ਜੀ। ਹਾਂਜੀ,
ਪਾਰਟੀ ਦੇ ਕੀ ਪ੍ਰਬੰਧ ਹੈ ਤੁਹਾਡੀ ਵੱਲੋਂ, ਕਿਹੋ ਜਿਹੇ ਪ੍ਰਬੰਧ ਨੇ?
ਪਾਰਟੀ ਦੇ ਜਿਹੜੇ ਪ੍ਰਬੰਧ ਅ, ਕਰ- ਹੁੰਦੇ ਨੇ ਉਹ ਕਰੀਦੇ ਆ ਜੀ।
ਆਪਣੀ ਪਰਚੀ ਲੈ ਲਓ ਜੀ।
ਅ, ਮੇ- ਮੇਰੀ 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 ਸਲਿੱਪ ਕਰ ਦਿਓ ਜੀ।
ਕੀ ਭਾਜੀ ਰੱਖੀ।
ਥਕਾਵਟ ਤੇ ਨਹੀਂ ਹਾਲੇ ਲੱਥੀ, ਪਰ ਟੈਨਸ਼ਨ ਤੇ ਹਾਲੇ ਵੀ ਹੈਗੀ ਹੈ।
ਬਾਕੀ ਵੀਰ ਸਲਿੱਪ ਲੈ।
ਕਾਹਦੀ ਯਾਰ ਟੈਨਸ਼ਨ ਸਾਨੂੰ ਕਾਹਦੀ ਹੋਵੇ? ਇੱਕ ਪਾਸੇ ਡਿਪਟੀ ਸੀਐਮ, ਦੂਜੇ ਪਾਸੇ ਡਿਪਟੀ ਸਪੀਕਰ, ਤੀਜੇ ਪਾਸੇ ਕੈਬਨਿਟ ਮੰਤਰੀ ਰਿਹਾ। ਅਸੀਂ ਕੀ ਆ? ਐਮਐਲਏ ਬਣੇ, ਲੋਕਾਂ ਨੇ ਫਤਵਾ ਦਿੱਤਾ, ਮਾਣ ਸਤਿਕਾਰ ਕੀਤਾ। ਫਿਕਰ ਤੇ ਇਹਨਾਂ ਨੂੰ ਹੋਵੇ ਜਿਨ੍ਹਾਂ ਦੇ ਕੱਦ ਬੜੇ ਬੜੇ ਵੱਡੇ। ਸਾਡੇ ਕੋਲ ਤੇ ਆਉਣਾ ਹੀ ਹੈ, ਜਾਣਾ ਕੱਖ ਨਹੀਂ ਸਾਡੇ ਕੋਲ।
ਸਵਾ ਛੇ ਫੁੱਟ ਦਾ
ਕਿਹਦਾ? ਹਾਂ ਹਾਂ, ਬਿਲਕੁਲ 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 ਜੀ।
ਵਧਣਾ ਹੀ ਹੈ, ਘਟਣਾ ਨਹੀਂ।
ਜੀ।
ਅ, ਰਾ- ਰਾਜਵੀਰ ਦੀ ਵੀ ਲੈ ਲਓ।
ਪੂਰੇ ਤੁਹਾਡੀ ਲੋਕ ਸਭਾ ਸੀਟ ਦੇ ਵਿੱਚ ਨੌ ਵਿਧਾਨ ਸਭਾ ਹਲਕੇ ਕੀ ਪੋਜੀਸ਼ਨ ਹੈ ਸਾਰਿਆਂ ਦੀ ਰਿਪੋਰਟ ਆ ਰਹੀ?
ਬਹੁਤ ਮਹਾਰਾਜ ਦੀ ਕਿਰਪਾ ਜੀ, ਔਰ ਮੈਨੂੰ ਮਾਣ ਵੀ ਹੈ, ਔਰ ਲੋਕਾਂ ਦੇ ਵਿੱਚ ਇੱਕ ਫਤਵਾ ਹੈ, ਕਿਉਂਕਿ ਲੋਕਾਂ ਦੇ ਵਿੱਚ ਇੱਕ ਜਦੋਂ ਕਿਸੇ ਦੇ ਦਿਲ 'ਚ ਘਰ ਕਰ ਲੈਂਦੀ ਹੈ ਨਾ ਕੋਈ ਪਾਰਟੀ, ਫਿਰ ਉਹ ਜਾਂਦੀ ਨਹੀਂ। ਜਿਸ ਤਰ੍ਹਾਂ ਦਿੱਲੀ 'ਚ ਇੱਕ ਮੌਕਾ ਦਿੱਤਾ ਲੋਕਾਂ ਨੇ, ਉਸ ਤੋਂ ਬਾਅਦ ਤਿੰਨ ਵਾਰੀ ਅ, ਮੈਂ ਕਹਿ ਸਕਦਾ ਵੀ ਉਹਨਾਂ ਨੇ ਅ, ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਦੀ ਸਰਕਾਰ ਬਣਾਈ। ਔਰ ਮੈਂ ਇੱਕ ਗੱਲ ਤੇ ਕਲੀਅਰਲੀ ਕਹਿ ਦੇਣਾ ਚਾਹੁੰਦਾ ਵਾਂ ਵੀ ਇਹ ਜਿਹੜਾ ਆਪਾਂ ਕੰਮ ਕੀਤਾ, ਭਾਵੇਂ ਚਾਹੇ ਬਿਜਲੀ ਦੇ ਅਕੋਰਡਿੰਗ, ਚਾਹੇ ਸ਼ਹੀਦਾਂ ਦੇ ਪਰਿਵਾਰ ਦੇ ਅਕੋਰਡਿੰਗ, ਚਾਹੇ ਅ, ਕੋਲੇ ਦੀਆਂ ਅ, ਖਾਨਾਂ ਦੇ ਅਕੋਰਡਿੰਗ, ਚਾਹੇ ਥਰਮਲ ਪਲਾਂਟ ਦੇ ਅਕੋਰਡਿੰਗ, ਜਿਹੜਾ ਕੰਮ ਕੀਤਾ ਉਹ ਕਾਬਿਲੇ ਤਾਰੀਫ ਆ। ਆਪਾਂ ਰਿਪੋਰਟ ਕਾਰਡ ਲੋਕਾਂ 'ਚ ਲੈ ਕੇ ਗਏ ਆ। ਜੇ ਅ, ਲੋਕ ਵੇਖਣਗੇ, ਇੱਕ ਪਾਸੇ ਪਚੱਤਰ ਸਾਲ ਆ, ਇੱਕ ਪਾਸੇ ਦੋ ਸਾਲ ਹੋਏ ਆ, ਜੇ ਦੋਵਾਂ ਸਾਲਾਂ ਦੇ ਵਿੱਚ ਵਿੱਚ ਇੰਨਾ ਕੰਮ ਕੀਤਾ ਆਪਾਂ, ਤੇ ਮੈਨੂੰ ਇੰਨਾ ਪਤਾ ਵੀ ਲੋਕਾਂ ਨੂੰ ਇਹ ਹੈ ਵੀ ਇਹੋ ਪਾਰਟੀ ਹੈ ਜਿਹੜੀ ਕੰਮ ਕਰ ਸਕਦੀ ਹੈ, ਨਹੀਂ ਤੇ ਹੋਰ ਨਹੀਂ।
ਤੁਸੀਂ ਹਲਕਿਆਂ 'ਚ ਫਿਰੇ ਹੋ, ਕਿਹੜੇ ਕਿਹੜੇ ਤੁਹਾਨੂੰ ਲੱਗਦਾ ਕਿ ਹਾਲੇ ਕੰਮ ਤੋਂ ਲ- ਹੋਣੇ ਵਾਂਝੇ ਲੋਕ ਕੰਮ ਹੋਣ ਵਾਲੇ ਆ।
ਮੈਂ ਮੈਂ ਵੇਖੋ, ਲੋਕ ਸਭਾ ਦੀ ਗੱਲ ਕਰਾਂ ਤੇ ਹਲਕੇ ਦੇ ਵਿੱਚੋਂ ਕੰਮ ਹੋਏ ਕਿਹੜੇ ਆ? ਜਿਨ੍ਹਾਂ ਨੂੰ ਬਣਾਇਆ, ਜੇ ਸਨੀ ਦਿਓਲ ਬਣਾਇਆ ਉਹ ਨਹੀਂ ਲੱਭਾ, ਜੇ ਕਾਂਗਰਸ ਨੂੰ ਮੌਕਾ ਦੇ ਕੇ ਵੇਖਿਆ ਤੇ ਉਹ ਨਹੀਂ ਲੱਭੇ। ਸੋ ਕਹਿਣ ਦਾ ਭਾਵ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀ ਕਰਨਾ ਕੀ ਆ।
ਅਗਰ ਜਿੱਤ ਕੇ ਜਾਂਦੇ ਹੋ ਤਾਂ ਕਿਹੜਾ ਕੰਮ ਸਭ ਤੋਂ ਪਹਿਲ ਦੇ ਆਧਾਰ ਤੇ ਕਰਵਾਓਗੇ ਹਲਕੇ ਵਾਸਤੇ?
ਮੈਂ ਕਿਹਾ ਜੀ ਸਾਰੇ ਹੀ ਰੁਕੇ ਕੰਮ ਨੇ, ਠੀਕ ਆ। ਮੈਂ ਕਹਿੰਦਾ ਮੈਂ ਮੈਂ ਕਹਿੰਦਾ ਵੀ ਪਰਮਾਤਮਾ ਬਲ ਬਖਸ਼ੇ, ਸਭ ਤੋਂ ਪਹਿਲਾਂ ਜਿਹੜੇ ਮੇਨ ਮੇਨ ਕੰਮ ਆ ਜਿਹੜੇ, ਉਹਨਾਂ ਨੂੰ ਤਰਜੀਹ ਦੇ ਕੇ, ਚਾਹੇ ਇੰਡਸਟਰੀ ਦਾ ਹੋਇਆ।
ਕੋਈ ਇੱਕ ਐਸਾ ਕੰਮ ਜਿਹੜਾ ਤੁਹਾਨੂੰ ਲੱਗਦਾ ਹੋਵੇ ਜ਼ਰੂਰੀ ਹੈ ਸਭ ਤੋਂ?
ਮਿੱਠੂ ਜੀ ਸ਼ੰਗਾਰੀ ਜੀ ਅਗਲੇ ਕਾਊਂਟਰ ਤੇ ਅਹ, ਇਹਨਾਂ ਦੀ ਵੋਟ ਹੈ। ਲਗਾਤਾਰ ਦੇਖ ਰਹੇ ਹੋ ਐਨਆਰਆਈ ਟੁਡੇ ਤੇ ਸਵੇਰ ਤੋਂ ਹੀ ਸਭ ਤੋਂ ਤੇਜ਼ ਖਬਰ ਹੈ, ਸਭ ਤੋਂ ਫਾਸਟ ਖਬਰ ਹੈ ਔਰ ਜਦ ਤੋਂ ਪਹਿਲੀ ਵੋਟ ਪਈ ਹੈ ਤਦ ਤੋਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਹੋ ਜਿਹੀ ਸੋ ਉਹਨਾਂ ਵੱਲੋਂ ਪਰਚੀ ਜਿਹੜੀ ਹੈ, ਸਲਿੱਪ ਜਿਹੜੀ ਹੈ ਅੱਗੇ ਦੇ ਦਿੱਤੀ। ਮਿੱਠੂ ਜੀ ਦੇਖਿਓ, ਹੁਣ ਨਿਸ਼ਾਨੀ ਲੱਗ ਚੁੱਕੀ ਹੈ, ਵੋਟ ਉਹਨਾਂ ਨੂੰ ਮਿਲ ਚੁੱਕੀ ਹੈ। ਹੁਣ ਇਹ ਮਤਦਾਨ ਕਰਨਗੇ, VOTING ਕਰਨਗੇ। ਇਸ ਦੇ ਬਾਅਦ ਵੋਟ ਦਾ ਇਸਤੇਮਾਲ ਹੋਏਗਾ।
ਭਾਈ ਅੱਗੇ ਆਓ ਜੀ।
ਸੋ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਔਰ ਅੰਮ੍ਰਿਤ ਸੋ ਉਹਨਾਂ ਵੱਲੋਂ ਇਹ ਤਸਵੀਰਾਂ ਜਿਹੜੀਆਂ ਤੁਸੀਂ ਲਾਈਵ ਔਰ ਸਾਫ਼ ਤਸਵੀਰਾਂ ਦੇਖ ਰਹੇ ਹੋ, ਲਾਈਵ ਤਸਵੀਰਾਂ ਦੇਖ ਰਹੇ ਹੋ। ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਆਪਣੀ ਕੀਮਤੀ ਵੋਟ ਦਾ ਇਸਤੇਮਾਲ ਕਰਦੇ ਹੋਏ ਪੋਲਿੰਗ ਅਫਸਰ ਦੇ ਕੋਲ ਉਹ ਪਹੁੰਚ ਚੁੱਕੇ। ਪੋਲਿੰਗ ਅਫਸਰ ਉਹਨਾਂ ਨੇ ਵੈਰੀਫਿਕੇਸ਼ਨ ਕੀਤੀ ਔਰ ਉਹਨਾਂ ਦੀ ਉਮਰ ਤੇ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਵੋਟ ਕਰ ਰਹੇ ਨੇ, ਲੋਕ ਸਭਾ ਉਮੀਦਵਾਰ ਨੇ, ਲੋਕ ਸਭਾ ਸੀਟ ਗੁਰਦਾਸਪੁਰ ਤੋਂ ਉਮੀਦਵਾਰ ਅਮਨਸ਼ੇਰ ਸਿੰਘ ਸ਼ੈਰੀ ਕਲਸੀ।
ਹਾਂਜੀ ਭਾਜੀ, ਇੱਧਰ ਆਓ ਇੱਧਰ।
ਸੋ ਆਪਣੀ ਮਤ ਦਾ ਦਾਨ ਕਰਦੇ ਹੋਏ, ਯਾਨੀ ਕਿ VOTING ਕਰਦੇ ਹੋਏ, ਵੋਟ ਕਰਦਿਆਂ ਤੁਸੀਂ ਲਾਈਵ ਤਸਵੀਰਾਂ ਨਜ਼ਰ ਆ ਰਹੀਆਂ ਨੇ ਤੁਹਾਨੂੰ ਤੁਹਾਡੀ ਸਕਰੀਨ ਤੇ। ਸੋ ਦੇਖ ਪਾ ਰਹੇ ਹੋ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਹੋਣੀ ਹੈ। ਸੋ ਇਸ ਵੇਲੇ ਦੇਖ ਰਹੇ ਹੋ ਤੁਸੀਂ,
ਇੱਧਰ ਦੇਖੋ ਸਰ, ਥੋੜੇ ਇੱਕ ਇੱਕ ਪਾਸੇ ਕਰਕੇ ਮੂੰਹ ਤਾਂ।
ਆਲੂ ਆਲੂ
ਵੋਟ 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 ਕਿਹਨੂੰ, ਕਿੱਥੇ ਪਾਈ ਜੇ ਵੋਟ?
ਵੈਸੇ ਤੁਸੀਂ ਦੇਖ ਰਹੇ ਹੋ ਕਿ VOTING
ਜੀ।
VOTING ਔਰ ਉਹਨਾਂ ਦੇ ਚਿਹਰੇ ਦੀ ਸਮਾਈਲ, ਬਿਲਕੁਲ ਦੇਖੋ ਜਰਾ,
ਕਿਹਨੂੰ ਪਾਈ ਜੇ?
ਪ੍ਰਚਾਰ ਹੋ ਜਾਂਦਾ।
ਅਮਨਸ਼ੇਰ ਸਿੰਘ ਸ਼ੈਰੀ ਕਲਸੀ ਦੇ ਚਿਹਰੇ ਦੀ ਸਮਾਈਲ ਤੇ ਸਾਫ਼ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਔਰ ਹੁਣ
ਦੱਸੋ ਪਹਿਲਾਂ। ਉਂਗਲੀ ਉਂਗਲੀ ਤਾਂ।
ਕਲਸੀ, ਗੌਰਵ ਕਲਸੀ ਵੀ VOTING ਕਰਦੇ ਨਜ਼ਰ ਆ ਰਹੇ ਨੇ।